ਹਾਂਜੀ ਦੋਸਤੋ, ਪੂਜਾ ਪਾਠ ਕਰਦੇ ਸਮੇਂ ਧਿਆਨ ਰੱਖਣ ਯੋਗ ਗਿਆਰਾਂ ਗੱਲਾਂ ਜ਼ਰੂਰ ਸੁਣੋ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੂਜਾ ਪਾਠ ਕਰਨ ਤੋਂ ਬਾਅਦ ਵੀ ਸਾਨੂੰ ਇੰਨੇ ਸਾਰੇ ਦੁੱਖ ਕਸ਼ਟਾਂ ਦਾ ਅਤੇ ਬਿਮਾਰੀਆਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹੈ। ਆਖਰ ਅਸੀਂ ਉਹ ਕਿਹੜੀਆਂ ਗਲਤੀਆਂ ਕਰ ਰਹੇ ਹੁੰਦੇ ਹਾਂ ਜਿਨ੍ਹਾਂ ਕਰਕੇ ਸਾਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਤੇ ਦਿੱਕਤਾਂ ਦਾ ਸਾਹਮਣਾ ਆਪਣੀ ਜ਼ਿੰਦਗੀ ਦੇ ਵਿੱਚ ਹਰ ਮੋੜ ਤੇ ਕਰਨਾ ਪੈਂਦਾ ਹੈ। ਆਖਰ ਦੋਸਤੋ, ਅਸੀਂ ਪੂਜਾ ਪਾਠ ਕਰਦੇ ਸਮੇਂ ਅਜਿਹੀਆਂ ਕੁਝ ਗਲਤੀਆਂ ਕਰਦੇ ਹਾਂ ਜਿਨ੍ਹਾਂ ਕਰਕੇ ਸਾਨੂੰ ਇਹਨਾਂ ਪਰੇਸ਼ਾਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਉਹ ਕਿਹੜੀਆਂ ਗਲਤੀਆਂ ਹਨ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਸਾਰੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਨਾ ਜੀ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਯਾਰਾਂ ਦੋਸਤਾਂ ਅਤੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਵੀਡੀਓ ਨੂੰ ਇੱਕ ਲਾਈਕ ਵੀ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣਾ ਜੀ। ਤਾਂ ਆਓ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਜਾਣਦੇ ਹਾਂ ਪੂਜਾ ਪਾਠ ਕਰਦੇ ਸਮੇਂ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਅਤੇ ਕਿਹੜੀਆਂ ਗੱਲਾਂ ਦਾ ਖਾਸ ਰੂਪ ਦੇ ਵਿੱਚ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਆਓ ਜਾਣਦੇ ਹਾਂ। ਨੰਬਰ ਇੱਕ, ਵਾਸਤੂ ਸ਼ਾਸਤਰ ਦੇ ਅਨੁਸਾਰ ਦੋਸਤੋ, ਸਾਨੂੰ ਪੂਜਾ ਪਾਠ ਕਰਦੇ ਸਮੇਂ ਕਦੇ ਵੀ ਗੰਦੇ ਕੱਪੜੇ ਪਹਿਨ ਕੇ ਪੂਜਾ ਨਹੀਂ ਤੇ ਪਾਠ ਨਹੀਂ ਕਰਨਾ ਚਾਹੀਦਾ। ਮਾਨਤਾਵਾਂ ਦੇ ਅਨੁਸਾਰ ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਘੋਰ ਕੰਗਾਲੀ ਅਤੇ ਦਲਿੱਦਰਤਾ ਦਾ ਵਾਸ ਹੁੰਦਾ ਹੈ। ਨੰਬਰ ਦੋ, ਦੋਸਤੋ, ਪੂਜਾ ਪਾਠ ਕਰਦੇ ਸਮੇਂ ਸਾਨੂੰ ਆਪਣੇ ਮਨ ਨੂੰ ਹਮੇਸ਼ਾ ਹੀ ਬਾਹਰੋਂ ਰੋਕ ਕੇ ਇੱਕ ਮਨ ਇੱਕ ਚਿੱਤ ਹੋ ਕੇ ਪੂਰੀ ਤਰ੍ਹਾਂ ਪਵਿੱਤਰ ਰੱਖਣਾ ਚਾਹੀਦਾ ਹੈ ਅਤੇ ਪੂਜਾ ਦੇ ਦੌਰਾਨ ਕਦੇ ਵੀ ਮਨ ਨੂੰ ਦੂਸ਼ਿਤ ਨਹੀਂ ਰੱਖਣਾ ਚਾਹੀਦਾ, ਕਿਉਂਕਿ ਪੂਜਾ ਪਾਠ ਦੇ ਸਮੇਂ ਜੇਕਰ ਅਸੀਂ ਮਨ ਦੇ ਵਿੱਚ ਬੁਰੇ ਖਿਆਲ ਰੱਖਦੇ ਹਾਂ ਤਾਂ ਸਾਨੂੰ ਉਸ ਪੂਜਾ ਪਾਠ ਦਾ ਸ਼ੁਭ ਫਲ ਪ੍ਰਾਪਤ ਨਹੀਂ ਹੁੰਦਾ। ਇਸ ਤੋਂ ਇਲਾਵਾ ਸਾਨੂੰ ਅਪਵਿੱਤਰ ਬਰਤਨ ਦੇ ਵਿੱਚ ਗੰਗਾ ਜਲ ਨਹੀਂ ਰੱਖਣਾ ਚਾਹੀਦਾ। ਅਪਵਿੱਤਰ ਧਾਤੂ ਜਿਵੇਂ ਕਿ ਐਲੂਮੀਨੀਅਮ ਅਤੇ ਲੋਹੇ ਦੇ ਬਰਤਨ ਵਿੱਚ ਗੰਗਾ ਜਲ ਨਹੀਂ ਰੱਖਣਾ ਚਾਹੀਦਾ।
ਕਿਉਂਕਿ ਦੋਸਤੋ, ਗੰਗਾ ਜਲ ਨੂੰ ਤਾਂਬੇ ਦੇ ਬਰਤਨ ਵਿੱਚ ਹੀ ਰੱਖਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਪੂਜਾ ਕਰਨ ਲਈ ਪੂਜਾ ਵਾਲੇ ਸਥਾਨ ਉੱਤੇ ਫੁੱਲ ਰੱਖਦੇ ਹੋ ਅਤੇ ਉਹ ਫੁੱਲ ਸੁੱਕ ਜਾਂਦੇ ਹਨ, ਤਾਂ ਤੁਹਾਨੂੰ ਕਦੇ ਵੀ ਉਹਨਾਂ ਨੂੰ ਉੱਦਾਂ ਹੀ ਨਹੀਂ ਸੁੱਟਣਾ ਚਾਹੀਦਾ। ਸਗੋਂ ਦੋਸਤੋ, ਸਾਨੂੰ ਉਹਨਾਂ ਸੁੱਕੇ ਹੋਏ ਫੁੱਲਾਂ ਨੂੰ ਕਿਸੇ ਪਵਿੱਤਰ ਨਦੀ ਦੇ ਵਿੱਚ ਜਲ ਪ੍ਰਵਾਹ ਕਰਨਾ ਚਾਹੀਦਾ ਹੈ। ਨੰਬਰ ਚਾਰ, ਇਸਤਰੀਆਂ ਨੂੰ ਕਦੇ ਵੀ ਭੁੱਲ ਕੇ ਵੀ ਪੂਜਾ ਘਰ ਦੇ ਵਿੱਚ ਸ਼ੰਖ ਨਹੀਂ ਵਜਾਉਣਾ ਚਾਹੀਦਾ। ਅਜਿਹਾ ਕਰਨ ਨਾਲ ਮਾਤਾ ਲਕਸ਼ਮੀ ਜੀ ਹਮੇਸ਼ਾ ਹਮੇਸ਼ਾ ਦੇ ਲਈ ਉਹਨਾਂ ਦੇ ਘਰ ਵਿੱਚੋਂ ਚਲੀ ਜਾਂਦੀ ਹੈ, ਜਿਸ ਕਾਰਨ ਉਸ ਘਰ ਦੇ ਵਿੱਚ ਧਨ ਦੌਲਤ ਦੀ ਵੱਡੀ ਹਾਨੀ ਹੁੰਦੀ ਹੈ ਅਤੇ ਉਹਨਾਂ ਨੂੰ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਨੰਬਰ ਪੰਜ, ਦੋਸਤੋ, ਪੂਜਾ ਸਥਾਨ ਵਾਲੀ ਜਗ੍ਹਾ ਤੇ ਸਾਨੂੰ ਕਦੇ ਵੀ ਪਿੱਠ ਕਰਕੇ ਨਹੀਂ ਬੈਠਣਾ ਚਾਹੀਦਾ। ਅਜਿਹਾ ਕਰਨ ਦੇ ਨਾਲ ਦੇਵੀ ਦੇਵਤਿਆਂ ਦਾ ਨਿਰਾਦਰ ਕਰਨ ਦੇ ਬਰਾਬਰ ਹੁੰਦਾ ਹੈ ਅਤੇ ਉਹ ਸਾਡੇ ਨਾਲ ਬੇਹੱਦ ਨਾਰਾਜ਼ ਹੋ ਜਾਂਦੇ ਹਨ, ਜਿਸ ਕਰਕੇ ਸਾਨੂੰ ਦੁੱਖਾਂ, ਕਸ਼ਟਾਂ, ਮੁਸੀਬਤਾਂ ਦਾ ਅਸਥਾਈ ਰੂਪ 'ਚ ਸਾਹਮਣਾ ਕਰਨਾ ਹੀ ਪੈਂਦਾ ਹੈ। ਨੰਬਰ ਛੇ, ਦੋਸਤੋ, ਆਮ ਤੌਰ ਤੇ ਫੁੱਲਾਂ ਨੂੰ ਹੱਥਾਂ ਦੇ ਵਿੱਚ ਰੱਖ ਕੇ ਭਗਵਾਨ ਨੂੰ ਅਰਪਿਤ ਕੀਤੇ ਜਾਂਦੇ ਹਨ, ਪਰ ਅਜਿਹਾ ਕਰਨਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਫੁੱਲਾਂ ਨੂੰ ਭਗਵਾਨ ਤੇ ਅਰਪਿਤ ਕਰਨ ਲਈ ਫੁੱਲਾਂ ਨੂੰ ਕਿਸੇ ਪਵਿੱਤਰ ਪਾਤਰ ਦੇ ਵਿੱਚ ਰੱਖਣਾ ਚਾਹੀਦਾ ਹੈ ਅਤੇ ਉਸ ਪਵਿੱਤਰ ਪਾਤਰ ਵਿੱਚੋਂ ਹੀ ਫੁੱਲਾਂ ਨੂੰ ਲੈ ਕੇ ਦੇਵੀ ਦੇਵਤਿਆਂ ਨੂੰ ਉਹ ਫੁੱਲ ਅਰਪਿਤ ਕਰਨੇ ਚਾਹੀਦੇ ਹਨ। ਅਜਿਹਾ ਕਰਨ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਨੰਬਰ ਸੱਤ, ਬਹੁਤ ਸਾਰੇ ਲੋਕ ਅਜਿਹੇ ਹਨ ਜੋ ਦੀਪਕ ਨਾਲ ਦੀਪਕ ਲਗਾ ਕੇ ਜਗਾ ਲੈਂਦੇ ਹਨ। ਸ਼ਾਸਤਰਾਂ ਅਨੁਸਾਰ ਅਜਿਹਾ ਕਰਨ ਨਾਲ ਉਹ ਵਿਅਕਤੀ ਜਲਦੀ ਹੀ ਰੋਗੀ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਕਸ਼ਟਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਇਸ ਲਈ ਕਦੇ ਵੀ ਦੀਪਕ ਦੇ ਨਾਲ ਦੀਪਕ ਲਾ ਕੇ ਨਾ ਜਗਾਓ, ਕਿਉਂਕਿ ਅਜਿਹਾ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਅਸ਼ੁਭ ਸਾਬਤ ਹੁੰਦਾ ਹੈ। ਨੰਬਰ ਅੱਠ, ਘਰ ਦੇ ਵਿੱਚ ਪੂਜਾ ਸਥਾਨ ਵਾਲੇ ਥਾਂ ਉੱਤੇ ਸਾਨੂੰ ਕਦੇ ਵੀ ਦੇਵੀ ਦੇਵਤਿਆਂ ਦੀਆਂ ਟੁੱਟੀਆਂ ਹੋਈਆਂ ਮੂਰਤੀਆਂ ਅਤੇ ਫਟੀਆਂ ਹੋਈਆਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ, ਜਿਨ੍ਹਾਂ ਨੂੰ ਰੱਖਣ ਦੇ ਨਾਲ ਘਰ ਦੇ ਵਿੱਚ ਦੁੱਖ ਕਲੇਸ਼ ਵੱਧਦੇ ਹਨ ਅਤੇ ਹਮੇਸ਼ਾ ਲੜਾਈ ਝਗੜੇ ਵੀ ਹੁੰਦੇ ਰਹਿੰਦੇ ਹਨ। ਅਜਿਹਾ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਇਸ ਲਈ ਘਰ ਦੇ ਵਿੱਚ ਪੂਜਾ ਸਥਾਨ ਦੇ ਵਿੱਚ ਹਮੇਸ਼ਾ ਸਾਫ਼ ਸੁਥਰੀਆਂ ਸਾਬਤ ਮੂਰਤੀਆਂ ਹੀ ਰੱਖੀਆਂ ਜਾਣ। ਅਜਿਹਾ ਕਰਨ ਨਾਲ ਤੁਹਾਡੇ ਘਰ ਦੇ ਵਿੱਚ ਬੇਹੱਦ ਖੁਸ਼ਹਾਲੀ ਆਵੇਗੀ। ਨੰਬਰ ਨੌ, ਕਦੇ ਵੀ ਸਾਨੂੰ ਭਗਵਾਨ ਦੀ ਪੂਜਾ ਕਰਦੇ ਸਮੇਂ ਜਾਂ ਫਿਰ ਕਦੇ ਵੀ ਕਿਸੇ ਵੱਡੇ ਨਾਲ ਮਿਲਦੇ ਸਮੇਂ ਇੱਕ ਹੱਥ ਦੇ ਨਾਲ ਬਿਲਕੁਲ ਵੀ ਨਮਸਕਾਰ ਨਹੀਂ ਕਰਨੀ ਚਾਹੀਦੀ। ਅਜਿਹਾ ਕਰਨ ਨਾਲ ਭਗਵਾਨ ਤੁਹਾਡੇ ਨਾਲ ਨਾਰਾਜ਼ ਹੋ ਜਾਂਦੇ ਹਨ ਅਤੇ ਤੁਹਾਡੇ ਸਿੱਧੇ ਕਰਮ ਵੀ ਪੁੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਦਸ, ਪੂਜਾ ਸਥਾਨ ਉੱਤੇ ਸਾਨੂੰ ਪਵਿੱਤਰਤਾ ਦਾ ਖਾਸ ਰੂਪ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਹੈ। ਉਸ ਸਥਾਨ ਉੱਤੇ ਜੁੱਤੇ, ਚੱਪਲ ਜਾਂ ਜੁਰਾਬਾਂ ਪਾ ਕੇ ਕੋਈ ਵੀ ਵਿਅਕਤੀ ਨਹੀਂ ਜਾਣਾ ਚਾਹੀਦਾ, ਕਿਉਂਕਿ ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਧਨ ਦੀ ਕਮੀ ਆਉਂਦੀ ਹੈ। ਇਸ ਤੋਂ ਇਲਾਵਾ ਸਾਨੂੰ ਪੂਜਾ ਸਥਾਨ ਤੇ ਕੋਈ ਵੀ ਗੰਦਗੀ ਵਸਤੂ ਨਹੀਂ ਰੱਖਣੀ ਚਾਹੀਦੀ। ਜੇਕਰ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਪੂਜਾ ਸਥਾਨ ਦੀ ਸਫਾਈ ਦਾ ਹਮੇਸ਼ਾ ਦੇ ਲਈ ਧਿਆਨ ਜ਼ਰੂਰ ਰੱਖਿਓ। ਨੰਬਰ ਗਿਆਰਾਂ, ਦੋਸਤੋ, ਜਲ, ਦੁੱਧ, ਦਹੀਂ ਭਗਵਾਨ ਦੇ ਪੂਜਾ ਸਥਾਨ ਉੱਤੇ ਅਰਪਿਤ ਕਰਨ ਸਮੇਂ ਉਹਨਾਂ ਦੇ ਵਿੱਚ ਕਦੇ ਵੀ ਆਪਣੀ ਉਂਗਲ ਜਾਂ ਹੱਥ ਨਹੀਂ ਪਾਉਣਾ ਚਾਹੀਦਾ। ਅਜਿਹਾ ਕਰਨ ਨਾਲ ਉਹ ਜਲ, ਦੁੱਧ, ਦਹੀਂ ਉਹ ਅਪਵਿੱਤਰ ਹੋ ਜਾਂਦਾ ਹੈ, ਜਿਸ ਕਾਰਨ ਸਾਡਾ ਟੇਕਿਆ ਮੱਥਾ ਉਹਨਾਂ ਦੇ ਚਰਨਾਂ ਵਿੱਚ ਸਵੀਕਾਰ ਨਹੀਂ ਹੁੰਦਾ ਅਤੇ ਸਾਨੂੰ ਭਗਵਾਨ ਵੱਲੋਂ ਕੋਈ ਵੀ ਸ਼ੁਭ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਨੰਬਰ ਬਾਰਾਂ, ਪੂਜਾ ਪਾਠ ਕਰਦੇ ਸਮੇਂ ਇਸ ਗੱਲ ਦਾ ਵੀ ਖਾਸ ਧਿਆਨ ਰੱਖੋ ਕਿ ਕਦੇ ਵੀ ਤੁਹਾਡੇ ਪੂਜਾ ਪਾਠ ਕਰਦੇ ਸਮੇਂ ਤੁਹਾਡੇ ਨੇੜੇ ਤੇੜੇ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ। ਇਸ ਕਾਰਨ ਤੁਹਾਡੀ ਕੀਤੀ ਪੂਜਾ ਅਧੂਰੀ ਹੀ ਰਹਿ ਜਾਂਦੀ ਹੈ ਅਤੇ ਤੁਸੀਂ ਮਨ ਚਾਹਾ ਫਲ ਵੀ ਪ੍ਰਾਪਤ ਕਰਨ ਤੋਂ ਵਾਂਝੇ ਰਹਿ ਜਾਂਦੇ ਹੋ। ਪੂਜਾ ਸਥਾਨ ਵਾਲੀ ਥਾਂ ਉੱਤੇ ਹਮੇਸ਼ਾ ਸ਼ਾਂਤੀ ਹੀ ਹੋਣੀ ਚਾਹੀਦੀ ਹੈ। ਜੇਕਰ ਅਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ ਤਾਂ ਸਾਨੂੰ ਘੋਰ ਗਰੀਬੀ ਅਤੇ ਕੰਗਾਲੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਨੋਟ: ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਜੀ ਉਸ ਦੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਲਦੀ ਹੀ ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਨੂੰ ਲੈ ਕੇ, ਤਦ ਤੱਕ ਲਈ ਆਪਣਾ ਧਿਆਨ ਰੱਖਣਾ ਜੀ।